ਸੰਗਤ ਜੀ, ਕਰੋ ਦਰਸ਼ਨ ਹਜ਼ੂਰ ਸਾਹਿਬ ਦੇ। ਹੋਲੇ ਮਹੱਲੇ ਤੇ ਪਹੁੰਚੀਆਂ ਹੋਈਆਂ ਸੰਗਤਾਂ, ਸਾਰਿਆਂ ਨੂੰ ਪ੍ਰੇਰਨਾ ਸਰੋਤ ਹੋਲਾ ਮਹੱਲਾ ਮੁਬਾਰਕ ਹੋਵੇ ਸਾਰਿਆਂ ਨੂੰ। ਦਸਵੇਂ ਪਾਤਸ਼ਾਹ ਮੇਰੇ ਸਾਹਿਬ ਕਮਾਲ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੜੀ ਘਾਲਣਾ ਘਾਲੀ ਤੇ ਫਿਰ ਅਸੀਂ ਅੱਜ ਪੱਗ ਬੰਨ੍ਹਣ ਤੇ ਸਰਦਾਰ ਕਹਾਉਣ ਦੇ ਜਿਹੜੇ ਘੋਨੇ ਸਿਰ ਮੁੰਡੇ ਜਾਂਦੇ, ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਸਿਰ ਤੇ ਦਸਤਾਰ ਸਜਾ ਕੇ ਜਾਇਆ ਕਰੋ।
ਬਾਝ ਸਨਾਤ।
ਕੁਝ ਸਮਾਂ ਪਹਿਲਾਂ ਇਹੋ ਜਿਹਾ ਸੀ ਕਿ ਜਦੋਂ ਗੁਰਦੁਆਰੇ ਦੇ ਅੰਦਰ ਕੋਈ ਵਿਅਕਤੀ ਦਸਤਾਰ ਤੋਂ ਬਿਨਾਂ ਨਹੀਂ ਜਾਂਦਾ।
ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਅਨੰਦਪੁਰ ਸਾਹਿਬ ਜਾਓ।
ਹਮ ਤੇਰੇ ਚੇਰੋ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ।
ਬੜੀ ਖੁਸ਼ੀ ਦੀ ਗੱਲ ਆ ਵੀ ਹੋਲਾ ਮਹੱਲਾ ਆ ਰਿਹਾ। ਮੇਰੇ ਸਾਹਿਬੇ ਕਮਾਲ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਵਾਰ ਕੇ, ਅਸਲ 'ਚ ਕੇਸਗੜ੍ਹ ਦਾ ਨਾਂ ਇਸੇ ਕਰਕੇ ਰੱਖਿਆ ਗਿਆ, ਕੇਸਾਂ ਦੇ ਉੱਤੇ ਨਿਰਭਰ ਆ।
ਮੇਰੇ ਮੀਤ ਗੁਰਦੇਵ ਮੋ ਕਉ ਰਾਮ ਨਾਮ। ਹਰ ਹਰ ਨਾਮ ਮਿਲੈ ਚਿਤ ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ।
ਫਿਰ ਬਾਕੀ ਸੰਗਤ ਜੀ, ਹਜ਼ੂਰ ਸਾਹਿਬ, ਪਟਨਾ ਸਾਹਿਬ ਮੇਰੇ ਸਾਹਿਬ ਕਮਾਲ ਨੇ ਚੰਨ ਚੜਾਇਆ ਸੀ ਜਿਸ ਦਿਨ ਉਹਨਾਂ ਦਾ ਜਨਮ ਹੋਇਆ ਸੀ।
ਜੋ ਸਤਿਗੁਰ ਸ਼ਰਨ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਨ ਹਰਿ ਜਨ ਸਤਿਗੁਰ ਪਾਈ, ਹਰ ਹਰ ਜੀਉ ਪਰਿਆ।
ਪਟਨੇ ਵਿੱਚ ਚੰਨ ਚੜਿਆ, ਜੱਗ ਹੋਈਆਂ ਰੋਸ਼ਨੀਆਂ ਤੇ ਕਰੋ ਦਰਸ਼ਨ, ਘਰਾਂ ਆਪਣਿਆਂ ਨੂੰ ਦਰਸ਼ਨ ਕਰਕੇ ਸੁਖੀ ਸੁਖੀ ਵਾਪਸ ਪਹੁੰਚੋ।
ਕਰਮ ਖਰਮ ਹੈ ਜਨਮ ਪਾਏ, ਦਾਤਾ ਰਿਜ਼ਕ ਆਪੈ ਕਰ ਧਰਿਆ।
ਆਪਣੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰੋ, ਦੀਦਾਰੇ ਕਰੋ।
ਮੇਰੇ ਬਾਂਧਵ ਜੀ
ਵਾਹਿਗੁਰੂ ਜੀ ਕਾ ਖਾਲਸਾ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਗਤ ਪਿਤਾ ਲੋਕ ਸੁਖਵੰਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊੜੇ ਊੜ ਆਵੈ ਸਹਿ ਕੋ ਸਾ, ਤਿਸ ਪਾਛੇ। ਜੇ ਤੁਮ ਮਿਲ ਆਏ,